ਨਾਲ ਦੋਧੀਆਂ ਡੋਣੀਆਂ ਭਰੀਆਂ ਦੀਆਂ ਬੀਬੀਆਂ ਨੇ ਬੀਬੀ ਆਣ ਵੇਖਵਾ ਸਕਦੀਆਂ ਵਾ ਪਰ ਉਹ ਡੇਰੇ ਦੁੱਧ ਖਾਣ ਵਾਲੀਆਂ ਬੀਬੀਆਂ ਇੱਥੇ ਨਹੀਂ ਆਉਂਦੀਆਂ ਸਾਨੂੰ ਪਤਾ ਉਹ ਤੇ ਸਾਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੀਆਂ ਘਰਾਂ 'ਚ ਬੈਠੀਆਂ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਮੰਨਦੀਆਂ ਉਹ ਤੇ ਕਹਿੰਦੀਆਂ ਸਰਵਿਸਾਂ ਤੈਨੂੰ ਕੀੜੇ ਪੈਣੇ ਆ ਮੈਂ ਕਿਹਾ ਜੇ ਤੈਨੂੰ ਪਹਿਣਗੇ ਵਿਖਾਵਾਂਗੇ ਤੁਹਾਨੂੰ ਇਹ ਤੇ ਪੈ ਨਹੀਂ 26 27 ਸਾਲ ਹੋ ਗਿਆ ਜਿਹੜੀਆਂ ਬਾਬਿਆਂ ਨੂੰ ਮੰਨਦੀਆਂ ਸੱਚੀ ਗੱਲ ਆ ਹੁਣ ਘਟ ਗਿਆ ਪਹਿਲਾਂ ਤੇ ਇੰਨੇ ਭੱਦੇ ਸ਼ਬਦਾ ਸਾਨੂੰ ਸ਼ਬਦ ਬੋਲਦੀਆਂ ਸੀ ਨਾ ਬੀਬੀਆਂ ਬਾਬੇ ਨਾਲੋਂ ਵੱਧ ਬੀਬੀ ਅੱਛਾ ਬੰਦਿਆਂ ਨਾਲੋਂ ਵੱਧ ਬੀਬੀਆਂ ਸ ਬੀਬੀਆਂ ਬਾਬੇ ਦੇ ਹੱਗ ਚ ਕਉ ਭੋਗਦੀਆਂ ਹੁਣ ਜੋੜ ਘਟਾਓ ਆਪੇ ਕਰ ਲੋ ਸੁਣ ਸਾਰੀਆਂ ਗੱਲਾਂ ਸਾਡੇ ਕੋਲ ਨਾ ਬਲਾਓ ਹੁਣ ਤੇ ਬੀਬੀਆਂ ਵੀ ਬਾਹਰ ਵਣ ਕੇ ਸਟੇਟਮੈਂਟਾਂ ਉਹ ਮੈਰੋ ਅਮਰਤਪਾਲਸ ਨੂੰ ਲੱਭਦੀਆਂ ਫਿਰਦੀਆਂ ਬਾਬੀ ਤੂੰ ਹੁਣ ਵਾਵਾ ਲਗਾ ਅੱਗੇ ਸਾਡਾ ਕਰ ਕੋ ਮਸਲਾ ਹੱਲ ਇਹ ਬਾਬੇ ਇਹਨਾਂ ਨੇ ਜਿਆਦਾ ਹੀ ਹੱਤ ਚੁੱਕੀ ਹੋਈ ਹੈ ਤੇ ਪਤਾ ਹੀ ਹੈ ਤੁਹਾਨੂੰ ਮੈਂ ਨਹੀਂ ਆਂਦਾ ਕੌਣ ਸੱਚਾ ਤੇ ਕੌਣ ਝੂਠਾ ਹੈ ਤੇ ਸਮਾਜ ਦੇ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਸਾਡੀ ਖੁਦ ਦੀ ਲੜਕੀ ਇੱਕ ਬਹਿਨਾਂ 2 ਮਹੀਨੇ ਇਨਨਾਂ ਨੇ ਬਾਹਰ ਦੇ ਚੱਕਣ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਨਨਾਂ ਨੇ ਪਤਾ ਨਹੀਂ ਕਿਉਂ ਬਾਹਰ ਚਲੀ ਗਈ ਹੈ ਜਾਇਨਾ ਨਹੀਂ ਮਾਰੇ ਆਖ ਪਾਇਆ ਨਾਲ ਦੁੱਧੀਆਂ ਡੋਣੀਆਂ ਭਰੀਆਂ ਹੰਦੀਆਂ ਬੀਬੀਆਂ ਨੇ ਬੀਬੀ ਹਣ ਵੇਖਵਾ ਸਕਦੀਆਂ ਵਾ ਪਰ ਉਹ ਡੇਰੇ ਦੁੱਧ ਖਾਣ ਵਾਲੀਆਂ ਬੀਬੀਆਂ ਇੱਥੇ ਨਹੀਂ ਆਉਂਦੀਆਂ ਸਾਨੂੰ ਪਤਾ ਉਹਦੇ ਸਾਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੀਆਂ ਘਰਾਂ 'ਚ ਬੈਠੀਆਂ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਮੰਨਦੀਆਂ ਉਹ ਤੇ ਕਹਿੰਦੀਆਂ ਸਰਵਿਸਾਂ ਤੈਨੂੰ ਕੀੜੇ ਪੈਣੇ ਆ ਮੈਂ ਕਿਹਾ ਜੇ ਤੈਨੂੰ ਪਹਿਣਗੇ ਵਿਖਾਵਾਂਗੇ ਤੁਹਾਨੂੰ ਇਹ ਤੇ ਪੈ ਨਹੀਂ 26-27 ਸਾਲ ਹੋ ਗਿਆ ਜਿਹੜੀਆਂ ਬਾਬਿਆਂ ਨੂੰ ਮੰਨਦੇ ਸੱਚੀ ਗੱਲ ਐ ਆ ਹੁਣ ਕੱਟ ਗਿਆ ਪਹਿਲਾਂ ਤੇ ਇੰਨੇ ਭੱਦੇ ਸ਼ਬਦਾ ਸਾਨੂੰ ਸ਼ਬਦ ਬੋਲਦੀਆਂ ਸੀ ਨਾ ਬੀਬੀਆਂ ਬਾਬੇ ਨਾਲੋਂ ਵੱਧ ਬੀਬੀ ਅੱਛਾ ਬੰਦਿਆਂ ਨਾਲੋਂ ਵੱਧ ਬੀਬੀਆਂ ਸਾਨੂੰ ਗਾਲਾਂ ਕੱਢਦੇ ਹੁਣ ਆਪੇ ਹਿਸਾਬ ਲਾ ਲਓ ਬੀਬੀਆਂ ਬਾਬੇ ਦੇ ਹੱਗ ਵਿੱਚ ਕਿਉਂ ਭੁੱਗਦੀਆਂ ਹੁਣ ਜੋੜ ਘਟਾਓ ਆਪੇ ਕਰ ਲਓ ਸਹੁਰਿਆਂ ਗੱਲਾਂ ਸਾਡੇ ਕੋਲ ਨਾ ਬੁਲਾਓ ਹੁਣ ਤੇ ਬੀਬੀਆਂ ਵੀ ਬਾਹਰ ਆਣ ਕੇ ਸਟੇਟਮੈਂਟਾਂ ਉਹ ਮੈਰੋ ਅਮਰਤਪਾਲਸ ਨੂੰ ਲੱਭਦੀਆਂ ਫਿਰਦੀਆਂ ਬਈ ਤੂੰ ਹੁਣ ਵਾਵਾ ਲਗਾ ਅੱਗੇ ਸਾਡਾ ਘਰ ਕੋ ਮਸਲਾ ਹੱਲ ਇਹ ਬਾਬੇ ਇਹਨਾਂ ਨੇ ਜਿਆਦਾ ਹੀ ਅੱਤ ਚੁੱਕੀ ਹੋਈ ਹੈ ਤੇ ਪਤਾ ਹੀ ਹੈ ਤੁਹਾਨੂੰ ਮੈਨੂੰ ਆਂਦਾ ਕੌਣ ਸੱਚਾ ਤੇ ਕੌਣ ਝੂਠਾ ਹੈ ਤੇ ਸਮਾਜ ਦੇ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਸਿਆਣੇ ਬਣ ਜਾਓ ਆਪਣੇ ਘਰਾਂ ਵਿੱਚ ਗੁਰਮਤ ਦੀ ਗੱਲ ਕਰੋ ਆਪੋ ਆਪਣੇ ਪਿੰਡਾਂ ਚਾ ਘਰਾਂ ਚ ਵੀ ਤੁਸੀਂ ਪਿੰਡਾਂ ਚ ਵੀ ਸੁਣਦੇ ਹੋਗੇ ਆਪੋ ਆਪਣੇ ਪਿੰਡ ਸੰਭੋ ਆਪਣੇ ਮਾਂ ਬਾਪ ਦੀ ਸੇਵਾ ਕਰੋ ਆਪਣੇ ਬਾਪ ਹੁਣ ਤੱਕ ਗੀਜਰ ਲੱਗ ਗਿਆ ਪਹਿਲਾਂ ਤੇ ਲੋਕ ਪਾਣੀ ਗਰਮ ਕਰਦੇ ਸੀ ਅਜੇ ਵੀ ਸਾਰਿਆਂ ਘਰਾਂ ਚ ਗੀਜਰ ਥੋੜਾ ਗਿਆ ਬਾਪੂ ਨੂੰ ਮਾਤਾ ਨੂੰ ਆਪਣੇ ਹੱਥੀਂ ਪਾਣੀ ਗਰਮ ਕਰਕੇ ਦਿਓ ਮਾਤਾ ਜੀ ਇਸ਼ਨਾਨ ਕਰੋ ਆ ਕੱਪੜੇ ਸਾਫ਼ ਸੁਥਰੇ ਪਾਓ ਉਹਨਾਂ ਨੂੰ ਬਿਸਤਰਾ ਰਜਾਈ ਤਲਾਈ ਸਰਦੀਆਂ ਆਉਣ ਵਾਲੀਆਂ ਵਧੀਆ ਲੈ ਕੇ ਦਿਓ ਜਿੱਚ ਬਾਪੂ ਜੀ ਮਾਤਾ ਜੀ ਨੇ ਸੋਣਾ ਵਾ ਬਾਬਿਆਂ ਦੇ ਡੇਰੇ ਜਾਣ ਗਿਆ ਸਪੈਸ਼ਲ ਚੋਲੇ ਮਰਿਆਂ ਸਾਦਾ ਦੇ ਬਣਾ ਬਣਾ ਕੇ ਡੇਰੇਆਂ ਟੰਗੇ ਹੋਏ ਆ ਅ ਮੋਗੇ ਤੋਂ ਬਾਗੇ ਪ੍ਰਾਣ ਨੂੰ ਜਾਈਏ ਕਿ ਡੇਰਾ ਰਾਚ ਆਉਂਦਾ ਤੁਸੀਂ ਵੀ ਵਖਿਆ ਹੋਣਾ ਆ ਵੀਰ ਹੱਸਦੇ ਵਖਿਆ ਹੋਣਾ ਕਿਆਂ ਨੇ ਬਾਬੇ ਨੂੰ ਕਈ ਸਾਲ ਹੋ ਗਏ ਦੁਨੀਆ ਤੋਂ ਗਏ ਨੂੰ ਬਾਬੇ ਦੇ ਕਢਾਈ ਕਰ ਕਰਕੇ ਚੋਲੇ ਟੰਗੇ ਉੱਤੇ ਬਿਲਕੁਲ ਜਦੋਂ ਬਾਗਾ ਪ੍ਰਾਣਾ ਵੜਦੇ ਆ ਨਾ ਉਹ ਤੋਂ ਪਹਿਲਾਂ ਖੱਬੇ ਆਤਾ ਮੈਂ ਪੂਰਾ ਲੋਕੇਸ਼ਨ ਦੱਸਤੀ ਜਿਉਂ ਗਏ ਚੈੱਕ ਕਰਕੇ ਆਇਓ ਕਾਲੇ ਰੰਗ ਦਾ ਚੋਲਾ ਉੱਤੇ ਚਿੱਟੀ ਕਢਾਈ ਮੈਂ ਤਾਂ ਕੋਗੇ ਹੀ ਤੇ ਵੇਖ ਕੇ ਆਏ ਆ ਨਾ ਸਾਨੂੰ ਵਿਖਾਉਣ ਲੈ ਗਏ ਸੀ ਉੱਤੇ ਤੇ ਮੈਂ ਪੁੱਛੀ ਬੈਠਾ ਮੈਂ ਕਿਹਾ ਜੀ ਬਾਬਾ ਜੀ ਕਿੱਥੇ ਆ ਕਿਤੇ ਬਾਬਾ ਜੀ ਦੇ ਚੜਾਈ ਕੀਤੇ ਮੈਂ ਫੇ ਚੋਲੇ ਕਰਨ ਰੱਖੇ ਆ ਉਹ ਗਾੜੀ ਤੇ ਬਾਬਾ ਜੀ ਪੌਣ ਆਉਂਦੇ ਆ ਉਹ ਪਾਣੀ ਵੀ ਰੱਖਦੇ ਜੇ ਕਸ਼ਹਰਾ ਵੀ ਰੱਖਦੇ ਜੇ ਬਾਬਾ ਜੀ ਦਾ ਕਹਿੰਦੇ ਗਿੱਲਾ ਵੀ ਹੁੰਦਾ ਤੇ ਮੈਂ ਸੇਵਦਾਰ ਨੂੰ ਪੁੱਛਿਆ ਮੈਂ ਕਿਹਾ ਸੱਚ ਦੱਸਿ ਇਹ ਕਸ਼ਹਰਾ ਬਾਬਾ ਜੀ ਗਿੱਲਾ ਕਰਦੇ ਕਹਿੰਦਾ ਨਹੀਂ ਮੈਂ ਧੋ ਕੇ ਪਾਉਣਾ ਰੋਜ਼ ਝੁੱਡੂ ਕਿਸਮ ਦੇ ਲੋਕ ਸੱਚੀ ਗੱਲ ਐਡੇ ਝੁੱਡੂ ਕਿਸਮ ਦੇ ਲੋਕ ਅਜੇ ਵੀ ਸਾਹਮਣੇ ਸੇਵਦਾਰ ਕੇ ਕਹਿੰਦਾ ਮੈਂ ਗਿੱਲਾ ਕਰਦਾ ਰੋਜ਼ ਆਣਾ ਵੀਡੀਓ ਪੈ ਨੈਟ ਤੇ ਪਈ ਜਾਣੀ ਆ ਸੁਣ ਵੀ ਰਹੇ ਹੋਣੇ ਘਰਾਂ 'ਚ ਬੈਠੇ ਫੇਰ ਵੀ ਕੋ ਲੱਕੀ ਜੁੱਤੀ ਚੁੱਕੀ ਆਉਂਦਾ ਹੈ ਕਦੇ ਪਾਪਾ ਜੀ ਨੂੰ ਲੈ ਕੇ ਦਿੱਤੀ ਲੱਕੀ ਜੁੱਤੀ ਉਹਨੂੰ ਪਲਾਸਟਿਕ ਦੇ ਬੂਟ ਲੈ ਕੇ ਦਿੰਦੇ ਜਿਹਨੇ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਲਈ ਕੀਤਾ ਉਹਨੂੰ ਲਿਆ ਕੇ ਦਿਓ ਹਾਂ ਫਾਜ਼ਿਲਕਾ ਤੋਂ ਵਧੀਆ ਲੱਕੀ ਜੁੱਤੀ ਬੇ ਬਾਪੂ ਆ ਖੁਸਾ ਪਾ ਬਾਪੂ ਨੂੰ ਲੈ ਕੇ ਦਿਓ ਹਾਂ ਬ੍ਰਾਂਡਡ ਜੁੱਤੀ ਬਾਪੂ ਜੀਆ ਵਧੀਆ ਜੁੱਤੀ ਪਾਓ ਵਧੀਆ ਕਮੀਜ਼ ਪਜਾਮਾ ਪਾਓ ਮਾਤਾ ਜੀਆ ਵਧੀਆ ਸੌਲ ਲਾਓ ਆਪਣੇ ਉੱਤੇ ਅੱਜ ਆਂਦੇ ਸਾਡੇ ਬਾਬਾ ਜੀ ਸਾਦਾ ਜੀਵਨ ਜਿਉਂਦੇ ਆ ਬੋਲੋ ਭਾਈ ਉਹ ਬੋਲੋ ਭਾਈ ਮੈਨੂੰ ਪਤਾ ਤੁਸੀਂ ਦੁਬਾਰਾ ਨਹੀਂ ਸਜਣਾ ਮੈਨੂੰ ਇਸ ਕਰਕੇ ਮੈਂ ਤੇ ਹਰ ਸਟੇਜ ਤੇ ਕਹਿ ਗਿਆ ਉਹ ਨਾ ਕਿ ਤੁਸੀਂ ਹਿੰਮਤ ਕਰਕੇ ਬੁਲਾਇਆ ਮੇਰੀ ਹੱਥ ਜੋੜ ਕੇ ਬੇਨਤੀ ਬਾਣੀ ਦੇ ਲਾਲ ਮੈਂ ਹਰ ਬਜ਼ੁਰਗਾਂ ਨੂੰ ਕਹਿਣਾ ਆਪਣੇ ਘਰਾਂ ਚ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ ਮਾਂ-ਬਾਪ ਦੀ ਇੱਜ਼ਤ ਕਰੋ ਧੀਆਂ ਦੀ ਇੱਜ਼ਤ ਕਰੋ ਪਰਿਵਾਰਾਂ ਦੀ ਇੱਜ਼ਤ ਕਰੋ ਇਹਨਾਂ ਪਖੰਡੀਆਂ ਨੂੰ ਕੱਖ ਨਹੀਂ ਮਿਲਣਾ ਤੁਹਾਨੂੰ ਇਸ ਕਰਕੇ ਨੌਜਵਾਨ ਵੀਰੋ ਅਜਿਹੇ ਡੇਰਿਆਂ 'ਚ ਵੀ ਬਿਠੇ ਆ ਨਾ ਜਿਹੜੇ ਇਹਨਾਂ ਨੂੰ ਬੇਨਤੀ ਜਾ ਕੇ ਮਾਂ-ਬਾਪ ਵੱਲ ਵੇਖੋ ਪਰ ਉਹ ਵੀ ਹੁਣ ਗਿੱਜੇ ਆ ਨਾ ਉਹਨਾਂ ਨੂੰ ਪਤਾ ਲੱਗਾ ਵੀ ਕਦੋਂ ਬਾਬਾ ਮਰੇ ਤੇ ਹੌਲੀ-ਹੌਲੀ ਬਾਬੇ ਦੀ ਗੱਡੀ ਤੇ ਬਈਏ ਸੀ ਜਿਹੜੇ ਡੇਰਿਆਂ 'ਚ ਬੈਠੇ ਉਹ ਵੀ ਟਿਕਣਦਾ ਆ ਤਾਂ ਹੀ ਤੁਸੀਂ ਵੇਖੋ ਬਾਬੇ ਦਾ ਹਮੇਸ਼ਾ ਜਿਹੜਾ ਗੱਡੀ ਤੇ ਗੜਵਾਈ ਬੈਂਦਾ ਵਾ ਹੌਲੀ-ਹੌਲੀ ਗੁਰੂ ਨੇ ਕੰਮ ਨਹੀਂ ਕੀਤਾ ਨਾ ਗੁਰੂ ਨੇ ਪਰਖ ਦੀ ਵਿਚਾਰ ਧਾਰਾ ਦਿੱਤੀ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਧ ਸੰਗਤ ਜੀ ਤਰਲਾ ਤੁਹਾਡੇ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਅਗਲਾ ਮਹੀਨਾ ਸਾਹਿਬ ਜਾਦਿਆਂ ਨੂੰ ਅਸੀਂ 8-10 ਦਿਨ ਬੜਾ ਯਾਦ ਕਰਨਾ ਪਰ ਫੇਰ ਵੀ ਮੈਂ ਕਹਿੰਦਾ ਸ਼ੁਕਰ ਵਾ ਕਿਸੀ ਸਾਹਿਬ ਜਾਦੇ ਯਾਦ ਕਰਨ ਲੱਗ ਪਏ 8-10 ਦਿਨ ਅਸੀਂ ਉਹਨਾਂ ਉਹਨਾਂ ਕੁਰਬਾਨੀ ਵਾਲੇ ਸਿਖਾਂ ਨੂੰ ਨਹੀਂ ਤੇ ਅੱਜ ਤੋਂ 5-7 ਸਾਲ ਪਹਿਲਾਂ ਕੋਈ ਸਾਹਿਬ ਜਾਦਿਆਂ ਦਾ ਨਾਮ ਨਹੀਂ ਸੀ ਲੈਂਦਾ ਤੁਸੀਂ ਵੇਖਿਆ ਹੋਣਾ ਹਾਂ ਹੁਣ ਚੇਤਾ ਕਰਉਣਾ ਪੈਂਦਾ ਕਿ ਕਮ ਸਿਕੋਂ 10-15 ਦਿਨ ਆਪਣੇ ਘਰ ਖੁਸ਼ੀ ਵਾਲਾ ਕੋ ਫੰਕਸ਼ਨ ਰੱਖਿਓ ਸਿਆਣੇ ਆਂਦੇ ਜੇ ਰੋਣ ਨਹੀਂ ਹੁੰਦਾ ਤੇ ਰੋਣ ਵਾਲਾ ਮੂੰਹ ਹੀ ਕਰ ਲੋ ਭਾਵੇਂ ਸਾਡੇ ਚੜਦੀ ਕਲਾ ਵਾਲੇ ਦੇ ਨਾ ਉਹ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਮਾਣੀਏ ਕਿਦਾਂ ਉਹ ਠੰਡੀਆਂ ਰਾਤਾਂ 'ਚ ਸਭ ਜਿਆਦਿਆਂ ਨੇ ਅਨੰਦਪੁਰ ਸਾਹਿਬ ਛੱਡਿਆ ਸੀ ਮੈਂ ਹਰ ਵਾਰ ਇੱਕ ਸਟੇਜ ਤੇ ਸ਼ਬਦ ਬੋਲਦਾ ਕਿ ਪੰਜਾਬ ਦੇ ਕਿਹੜੇ ਕਿਹੜੇ ਵੱਡੇ ਡੇਰੇ ਆ ਕਿੰਨਿਆਂ ਕਿੰਨਿਆਂ ਕਿੱਲਿਆਂ ਹੀ ਡੇਰੇ ਆ ਕਦੀ ਸਭ ਜਿਆਦਿਆਂ ਦੇ ਸ਼ਹੀਦੀ ਦਿਨਾਂ 'ਚ ਤੁਸੀਂ ਉੱਥੇ ਲਾਈਵ ਹੁੰਦਾ ਦਵਾਨ ਵੇਖਿਆ ਜਿੱਦੇ ਸਭ ਜਿਆਦਿਆਂ ਦਾ ਸਾਕਾ ਸੁਣਾਇਆ ਜਾ ਰਿਹਾ ਹੋਵੇ ਸ਼ਹੀਦੀ ਸਾਕਾ ਸੁਣਾਇਆ ਜਾ ਰਿਹਾ ਹੋਵੇ ਨਹੀਂ ਅਗਲੇ ਨੂੰ ਪਤਾ ਜੇ ਅਸੀਂ ਸਭ ਜੱਦਾਂ ਦੀ ਦੀਵਾਨ ਰੱਖ ਲਏ ਤੇ ਕੱਲ ਨੂੰ ਸਾਡੇ ਬਾਬਿਆਂ ਦੀ ਵਰਸਿਆਂ ਤੇ ਕੌਣ ਆਊ ਉਹਨਾਂ ਨੇ ਲੋਕਾਂ ਦੀ એનર્ਜੀ ਬਾਬਿਆਂ ਦੀ ਵਰਸੀ ਵਾਸਤੇ ਸੇਵ ਕਰਕੇ ਰੱਖਣੀ ਆ ਸਭ ਜੱਦਾਂ ਚੋਂ ਨਾ ਕੀ ਲੈਣਾ ਉਹਨਾਂ ਨੇ ਤੇ ਆਪਣੇ ਬਾਬਿਆਂ ਦੇ ਗੁਣ ਗੋਣੇ ਬਾਬਾ ਜੀ ਨੇ ਆਹ ਕੀਤਾ ਸੀ ਬਾਬਾ ਜੀ ਨੇ ਆਹ ਕੀਤਾ ਸੀ ਬਾਬਾ ਜੀ ਨੇ ਇੰਜ ਕੀਤਾ ਸੀ ਭੁੱਲ ਗਏ ਸੀ ਸਾਡਾ ਬਾਬਾ ਸਾਰਿਆਂ ਦਾ ਸਾਂਝਾ ਹੈ ਕਿਹੜਾ ਬਾਬਾ ਅਜੀਤ ਸਿੰਘ ਬਾਬਾ ਜੂਹਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਉਦੇਸ ਸਿੰਘ ਸਾਡੇ ਆ ਬਾਬੇ ਸੀ। ਇਹ ਤੇ ਸਾਡੇ ਸਾਰੇ ਸਾਂਝੇ ਸੀ। ਉਹ ਬਾਬੇ ਭੁੱਲ ਗਏ, ਮਾਝਿਆਂ ਦਾ ਆਪਣਾ ਬਾਬਾ, ਮਾਲਵੇਆਂ ਦਾ ਆਪਣਾ ਬਾਬਾ, ਦੁਆਬੇਵਾਂ ਦਾ ਆਪਣਾ ਬਾਬਾ, ਉਹਨੂੰ ਅਸੀਂ ਸਾਰੇ ਰੋਈ ਜਾਂਦੇ ਆ ਵੀ ਇਹ ਸਾਡੇ ਬਾਬੇ ਆ। ਕਦੋਂ ਕਦੋਂ ਅਸੀਂ ਇਸ ਬੰਨੇ ਤੁਰਾਂਗੇ, ਕਦੋਂ ਸਾਨੂੰ ਸਮਝ ਆਏਗੀ? ਜਿਹੜੇ ਘਰਾਂ 'ਚ ਵੀ ਬੈਠੇ ਮੇਰੀ ਹੱਥ ਜੋੜ ਕੇ ਬੇਨਤੀ ਆ। ਇੱਕ ਵਾਰੀ ਸੋਚਿਓ ਜਰੂਰ ਕਿ ਗੁਰੂ ਸਾਹਿਬ ਜੀ ਨੇ ਸਾਡੇ ਲਈ ਕਿੰਨਾ ਪਰਪਕਾਰ ਕੀਤਾ ਹਕੂਮਤਾਂ ਨਾਲ ਟੱਕਰ ਲੈ ਕੇ ਸਾਡੇ ਬਦਲੇ ਅੱਛਾ ਜਿਹੜੇ ਤੁਹਾਨੂੰ ਇਨਸਾਨ ਮੰਨਣ ਨੂੰ ਤਿਆਰ ਨਹੀਂ ਤੁਹਾਡੇ ਹੱਥ ਬਰਤਨਾਂ ਨੂੰ ਲੱਗ ਜਾਣ ਤੇ ਅਗਲੇ ਕਹਿੰਦੇ ਨੇ ਇਹ ਹੁਣ ਬਰਤਨ ਪਹਿਲਾਂ ਚੁੱਲ੍ਹੇ 'ਚ ਸਾੜਨਾ ਹੈ ਤੁਸੀਂ ਫਿਰ ਵੀ ਉਹਨਾਂ ਦੀਆਂ ਪ੍ਰਕਰਮਾ ਕਰੋ ਗੁਰੂ ਪਾਰਸ਼ਾ ਜੀ ਨੇ ਇਹਨੀ ਆਖਿਆ ਕਿ ਭਾਈ ਜੀਵਨ ਸਿੰਘ ਦਾ ਹੁਣ ਹੱਥ ਲੱਗ ਗਿਆ ਨਵੇਂ ਪਾਸ਼ਾ ਦੇ ਸੀਸ ਨੂੰ ਹੁਣ ਸੀਸ ਅਪਵਿੱਤਰ ਹੋ ਗਿਆ ਸਭੋਂ ਸੀਨੇ ਨਾਲ ਲਾ ਕੇ ਮੱਥਾ ਚੁੰਮ ਕੇ ਆਖਿਆ ਰੰਗਰੇਟਾ ਗੁਰੂ ਕਾ ਬੇਟਾ